ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਦੀ ਟੀਮ ਤੋਂ ਪ੍ਰਿਆ ਜੀ ਸਾਡੇ ਨਾਲ ਨੇ, ਜਿਹੜੇ UK ਦੇ ਐਕਸਪਰਟ ਨੇ ਔਰ ਕਾਫੀ ਲੰਮੇ ਸਮੇਂ ਤੋਂ ਲੈਂਡਮਾਰਕ ਦੇ ਨਾਲ ਜੁੜੇ ਨੇ ਔਰ ਸਟੂਡੈਂਟਸ ਨੂੰ ਐਡਵਾਈਸ ਕਰ ਰਹੇ ਨੇ। ਸੋ ਪ੍ਰਿਆ ਜੀ, ਬਹੁਤ ਸਵਾਗਤ ਹੈ ਜੀ।
Thank you, sir.
Thank you so much. Priya ji, ਬਹੁਤ ਸਾਰੇ ਸਵਾਲ ਨਾ ਜ਼ਿਹਨ ਚ ਆਉਂਦੇ ਨੇ UK ਨੂੰ ਲੈ ਕੇ ਅੱਜ ਦੇ ਸਮੇਂ 'ਚ। ਮੈਂ ਦੇਖਦਾ ਸਾਡੇ ਵਿਦਿਆਰਥੀਆਂ ਦੇ ਵਿੱਚ ਜਾਂ ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Master Degree ਕਰਨੀ ਹੈ, ਅਸੀਂ ਆਸਟ੍ਰੇਲੀਆ ਜਾਈਏ ਜਾਂ ਨਿਊਜ਼ੀਲੈਂਡ ਜਾਈਏ ਜਾਂ ਜਰਮਨੀ ਜਾਈਏ। ਕੈਨੇਡਾ ਦੇ ਵਿੱਚ ਵੀ ਕਾਫੀ ਸਾਡੇ ਸਟੂਡੈਂਟ Master Degree ਅਡਾਪਟ ਕਰਦੇ ਨੇ, ਪਰ ਬਹੁਤ ਸਾਰੇ ਸਟੂਡੈਂਟ ਅੱਜ ਕੱਲ੍ਹ ਕੈਨੇਡਾ ਤੋਂ ਸ਼ਾਇਦ ਉਸ ਤਰ੍ਹਾਂ ਦਾ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਰਿਜ਼ਲਟਸ ਨਹੀਂ ਆ ਰਹੇ, ਵੀਜ਼ਾ ਨਹੀਂ ਆ ਰਹੇ। ਆਸਟ੍ਰੇਲੀਆ ਵੀ ਕਾਫੀ ਟਾਈਟ ਹੈ। ਕਿਹੜੇ ਫੈਕਟਰ ਨੇ ਕਿ ਸਟੂਡੈਂਟ UK ਬਹੁਤ ਜਾਂਦੇ ਨੇ ਮਾਸਟਰਸ ਦੇ ਲਈ? ਮੈਂ ਕਈ ਵਾਰੀ ਬੜਾ ਹੈਰਾਨ ਹੁੰਨਾ ਕਿ ਕੈਨੇਡਾ, ਆਸਟ੍ਰੇਲੀਆ, ਜਰਮਨੀ, ਇਹਦੇ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਤੇ UK ਸਾਡੇ ਬਹੁਤ ਸਾਰੇ ਸਟੂਡੈਂਟ ਪ੍ਰੈਫਰ ਕਰਦੇ ਨੇ। ਉਹਦਾ ਰੀਜ਼ਨ ਕੀ ਹੈ? UK ਦੇ ਵਿੱਚ Master Degree ਸਸਤੀ ਹੈ ਜਾਂ ਉਹਦੇ ਟੈਨਿਓਰ ਛੋਟਾ ਹੈ ਜਾਂ spouse, ਇਹ ਸਾਰੇ ਪੈਰਾਮੀਟਰਸ ਨੂੰ ਅਗਰ ਤੁਸੀਂ ਐਕਸਪਲੇਨ ਕਰੋ ਤਾਂ ਕਿ ਮੈਂ ਕਨਵਿੰਸ ਹੋ ਸਕਾਂ ਕਿ ਸ਼ਾਇਦ ਇਹ ਕਾਰਨ ਜਿਹਦੇ ਕਰਕੇ ਸਟੂਡੈਂਟ ਜਾ ਰਹੇ ਨੇ UK ਮਾਸਟਰਸ ਦੇ ਲਈ।
ਓਕੇ, ਚਲੋ ਸਰ, ਆਪਾਂ ਡਿਸਕਸ ਕਰਾਂਗੇ ਅੱਜ ਕੁਝ ਇਹੋ ਜਿਹੇ ਪੁਆਇੰਟਸ ਜਿਹੜੇ ਕਿ ਸਟੂਡੈਂਟਸ ਲਈ ਵੀ ਬੈਨੀਫੀਸ਼ੀਅਲ ਹੋਣਗੇ ਔਰ ਉਹਨਾਂ ਨੂੰ UK ਦੇ ਬਾਰੇ ਐਗਜ਼ੈਕਟਲੀ ਰਿਐਲਿਟੀ ਦਾ ਵੀ ਕੁਝ ਪਤਾ ਲੱਗੇਗਾ। I think ਉਹ ਕੁਝ ਇਨਫੋਰਮੇਸ਼ਨ ਮਿਸ ਵੀ ਕਰ ਦਿੰਦੇ ਆ। ਸੋ ਇਸ ਇਨਫੋਰਮੇਸ਼ਨ ਦੇ ਥਰੂ ਉਹਨਾਂ ਨੂੰ ਥੋੜੀ ਜਿਹੀ ਗਾਈਡੈਂਸ ਵੀ ਮਿਲੇਗੀ ਕਿ UK ਦੇ ਵਿੱਚ ਪੜ੍ਹਨ ਦੇ ਕੀ ਬੈਨੀਫਿਟਸ ਨੇ ਐਂਡ ਕਿਵੇਂ ਉਹ ਅੱਗੇ ਗਰੋ ਕਰ ਸਕਦੇ ਆ। ਪਲੱਸ ਇਹ ਵੀ ਹੈ ਕਿ ਮਤਲਬ ਅਦਰ ਕੰਟਰੀਜ਼ ਨਾਲੋਂ ਬੈਸਟ ਕਿਉਂ ਐਂਡ UK ਨੂੰ ਅੱਜ ਦੇ ਟਾਈਮ 'ਚ ਜ਼ਿਆਦਾ ਵੇਟੇਜ ਕਿਉਂ ਦਿੱਤੀ ਜਾ ਰਹੀ ਹੈ। ਦੇਖੋ, ਫਸਟ ਤਾਂ ਇਹੀ ਚੀਜ਼ ਹੈ ਕਿ UK ਦੇ ਵਿੱਚ ਜਿਹੜਾ ਵੀਜ਼ਾ processing ਟਾਈਮ ਹੈ ਨਾ, ਉਹ ਬਹੁਤ ਸ਼ਾਰਟ ਆ। ਮਤਲਬ ਵਿਦ ਇਨ 1 ਔਰ 1 and half ਔਰ ਮੈਕਸ 2 ਮੰਥਸ ਦੇ ਵਿੱਚ ਸਟੂਡੈਂਟ ਆਪਣਾ ਵੀਜ਼ਾ ਲੈ ਸਕਦਾ। ਇਹ ਪਲੱਸ ਪੁਆਇੰਟ ਆ ਸਭ ਤੋਂ ਜ਼ਿਆਦਾ, ਕਿਉਂਕਿ ਅੱਜ ਦੇ ਟਾਈਮ 'ਚ ਬੱਚੇ ਨੂੰ ਇਹ ਨਹੀਂ ਹੁੰਦਾ ਕਿ ਮੈਨੂੰ ਇਹ ਕੋਰਸ ਮਿਲ ਰਿਹਾ, ਇਹ university, ਉਹਨਾਂ ਨੂੰ ਇਹ ਹੁੰਦਾ ਕਿ ਮੇਰਾ ਵੀਜ਼ਾ ਕਦ ਤੱਕ ਆ ਜਾਊਗਾ। ਸੋ ਇਹ ਸਟੂਡੈਂਟਸ ਦੇ ਵਿੱਚ ਬੜੀ ਇੱਕ ਬਹੁਤ ਵੱਡੀ ਕੁਐਰੀ ਹੁੰਦੀ ਹੈ ਕਿ ਜਿਵੇਂ ਹੁਣ ਕੈਨੇਡਾ ਹੈ, ਕੈਨੇਡਾ ਐਟਲੀਸਟ 3-4 ਮੰਥਸ ਦਾ processing ਟਾਈਮ ਹੈ, ਜਰਮਨੀ ਅਪਾਇੰਟਮੈਂਟ ਬੇਸਡ ਹੈ, ਆਸਟ੍ਰੇਲੀਆ ਦੇ ਵਿੱਚ ਵੈਸੇ ਹੀ ਇੰਨੀ ਫੰਡਿੰਗ ਰਿਕੁਆਇਰਮੈਂਟ ਹੈ, ਉਹ ਤਾਂ ਪ੍ਰੋਫਾਈਲ ਦੇਖ ਕੇ ਪਤਾ ਲੱਗ ਜਾਂਦਾ ਹੈ ਕਿ ਐਲੀਜੀਬਲ ਕੌਣ ਹੈ। ਬਟ UK ਦੇ ਵਿੱਚ ਐਸਾ ਕੁਝ ਨਹੀਂ ਹੈ। ਅਗਰ ਤੁਸੀਂ ਅਕੈਡਮਿਕਲੀ ਸਾਊਂਡ ਹੋ, ਅੱਛੇ ਨੰਬਰ ਨੇ, ਅਗਰ ਤੁਸੀਂ ਹੁਣ ਕਹਿ ਹੀ ਰਹੇ ਸੀ ਸਿਰਫ ਮਾਸਟਰ ਸਟੂਡੈਂਟਸ ਬੜੇ ਕਨਫਿਊਜ਼ ਨੇ ਜਾਂ ਕਿਵੇਂ ਲੈਣਾ ਚਾਹੀਦਾ ਉਹਨਾਂ ਨੂੰ course, university selection, just minimum percentage requirement ਹੈਗੀ 55%।
ਤਾਂ I think ਉਹ ਇੰਨਾ ਮੁਸ਼ਕਿਲ ਨਹੀਂ ਆਪਣੇ ਇੰਡੀਅਨ ਸਟੂਡੈਂਟਸ ਲਈ, because ਉਹਨਾਂ ਦਾ ਜਿਹੜਾ ਫੋਕਸ ਹੀ ਸਟੱਡੀ ਲਈ ਹੁੰਦਾ ਹੈ, ਤਾਂ 55% is more than enough ਜਿਹੜੇ ਸਟੂਡੈਂਟਸ ਬਾਹਰ ਸਪੈਸ਼ਲੀ UK Masters degree ਕਰਨ ਜਾਣਾ ਚਾਹੁੰਦੇ ਆ। So first of all, visa ਬਹੁਤ ਈਜ਼ੀ ਹੈ ਲੈਣਾ UK ਦਾ, ਠੀਕ ਹੈ। ਫੰਡਿੰਗ ਰਿਕੁਆਇਰਮੈਂਟਸ ਨੇ, ਕੁਝ ਅਕੈਡਮਿਕ ਰਿਕੁਆਇਰਮੈਂਟਸ ਨੇ, ਬਸ ਦੋ ਚੀਜ਼ਾਂ ਕੰਪਲੀਟ ਕਰਨੀ ਹੈ। And then scholarship. Scholarship UK the universities ਜਿਹੜੀਆਂ ਹੈਗੀਆਂ, ਉਹ ਸਟੂਡੈਂਟ ਦੀ ਵੈਲਿਊ ਕਰਦੀ ਹੈ ਐਜੂਕੇਸ਼ਨ ਨੂੰ। ਹੁਣ ਜਿਵੇਂ ਸਟੂਡੈਂਟ ਨੇ 55 60% ਤੋਂ ਕੀਤੀ ਆ ਇੱਕ ਬੈਚਲਰ ਡਿਗਰੀ ਆਪਣੀ ਇੰਡੀਆ ਤੋਂ ਕੰਪਲੀਟ, ਸੋ ਉਹ ਵੀ ਸਟੂਡੈਂਟ ਐਲੀਜੀਬਲ ਹੋਊਗਾ ਸਕਾਲਰਸ਼ਿਪ ਦੇ ਲਈ। ਸੋ ਹੋਰ ਸਟੂਡੈਂਟ ਨੂੰ ਕੀ ਚਾਹੀਦਾ? ਅਗਰ ਉਹਨੇ ਆਪਣੀ ਇੰਨੀ ਮਿਹਨਤ ਕੀਤੀ ਹੈ, ਬੈਚਲਰ ਡਿਗਰੀ ਔਰ ਅੱਛੇ ਪਰਸੈਂਟੇਜ ਤੋਂ ਕੀਤੀ ਹੈ, ਸੋ ਉਹਦੇ ਲਈ ਉਹ ਹੈਲਪ ਕਰੂਗੀ ਕਿ ਉਹਨੂੰ ਫਾਈਨੈਂਸ਼ੀਅਲੀ ਸਪੋਰਟ ਮਿਲੂਗਾ just because of their percentage. So ਇੱਕ ਸਕਾਲਰਸ਼ਿਪ ਬੱਚੇ ਨੂੰ ਮਿਲਦੀ ਹੈ। Then ਹੁੰਦਾ ਹੈ ਕਿ Placement. ਸਟੂਡੈਂਟ ਨੂੰ ਇਹ ਵੀ ਰਹਿੰਦਾ ਕਿ ਅਗਰ ਮੈਂ ਕੋਰਸ ਕੰਪਲੀਟ ਕੀਤਾ, ਉਸ ਤੋਂ ਬਾਅਦ ਮੈਨੂੰ Placement ਕਿਸ ਤਰ੍ਹਾਂ ਦੀ ਮਿਲੂਗੀ, ਮੈਂ ਕਿਵੇਂ ਅੱਗੇ ਜੌਬ ਲੈ ਸਕਦਾ ਫਰਦਰ। ਸੋ UK ਦੀ ਯੂਨੀਵਰਸਿਟੀਜ਼ ਦਾ ਨਾ ਹਰ ਕਿਸੇ ਦਾ ਆਪਣਾ ਇੱਕ Placement ਸੈੱਲ ਹੈ। ਸੋ ਜਿਵੇਂ ਹੀ ਸਟੂਡੈਂਟ ਕੰਪਲੀਟ ਕਰਦਾ, ਚਾਹੇ ਬੈਚਲਰ ਹੈ ਚਾਹੇ ਮਾਸਟਰਸ ਹੈ, ਸੋ university ਦਾ ਆਪਣਾ ਇੱਕ Placement ਸੈੱਲ ਹੈ। ਸਟੂਡੈਂਟ ਉੱਥੇ ਅਪਰੋਚ ਕਰਦਾ ਹੈ to get a good job, internships. So ਇਸ ਅਕੋਰਡਿੰਗ ਜੋ ਹੈ ਸਟੂਡੈਂਟ ਦਾ ਅੱਗੇ ਕਰੀਅਰ ਵੀ ਆਪਣਾ ਡਿਸਾਈਡ ਕਰਕੇ ਚੱਲਦਾ ਹੈ।
ਬਿਲਕੁਲ ਠੀਕ ਹੈ ਜੀ। ਸੋ ਇਹ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ। ਅੱਛਾ, ਜੇ ਹੁਣ ਮੈਂ ਇਹ ਜਾਣਨਾ ਚਾਹਾਂ, ਮਾਸਟਰਸ ਦੇ ਲਈ ਵੀ ਕੀ ਉਸੇ ਤਰ੍ਹਾਂ ਦੀ ਕਨਫਿਊਜ਼ਨ ਹੈ ਕਿ ਜਿਹੜੇ ਰੂਲਸ ਚੇਂਜ ਹੋਣ ਦੀ ਪੋਸਿਬਿਲਿਟੀ ਬਣ ਰਹੀ ਹੈ ਜਨਵਰੀ ਇਨਟੇਕ 'ਚ, ਕੀ ਉਹਦੇ ਨਾਲ ਮਾਸਟਰ ਵੀ ਕਿਤੇ ਨਾ ਕਿਤੇ Master ਡਿਗਰੀ 'ਚ ਜਿਹਨਾਂ ਨੇ ਐਡਮਿਸ਼ਨ ਲੈਣੀ ਹੈ ਉਹਨਾਂ ਦੇ ਲਈ ਵੀ ਚਿੰਤਾ ਹੋਣ ਵਾਲੀ ਗੱਲ ਹੈ, ਜਾਂ ਜਿਹੜੇ ਰੂਲਸ ਚੇਂਜ ਹੋਣਗੇ ਉਹਨਾਂ ਦਾ ਮਾਸਟਰਸ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਹੀਂ ਹੈ ਬੱਚਿਆਂ ਦੇ ਮਨ 'ਚ?
ਸਰ, ਹਾਲੇ ਤਾਂ ਕੋਈ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਨਫਿਊਜ਼ਨ ਹੋਏਗੀ ਬੱਚਿਆਂ ਨੂੰ ਜਾਂ ਕੋਈ ਦਿੱਕਤ ਆ ਸਕਦੀ ਹੈ। ਰੂਲ ਜਦੋਂ ਚੇਂਜ ਹੋਣਗੇ, ਜ਼ਿਆਦਾ ਤੋਂ ਜ਼ਿਆਦਾ ਥੋੜਾ ielts 'ਚ ਚੇਂਜਸ ਆਏਗਾ, ਮਤਲਬ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਨੂੰ ਲੈ ਕੇ ਜਾਂ ਕੁਝ ਵਰਕ ਪਰਮਿਟਸ ਨੂੰ ਲੈ ਕੇ। ਸੋ ਇਸ ਤੋਂ ਇਲਾਵਾ ਹੋਰ ਇੰਨਾ ਕੋਈ ਮੇਜਰ ਚੇਂਜ ਨਹੀਂ ਹੋਣ ਲੱਗਾ ਸਟੂਡੈਂਟਸ ਲਈ ਫਿਲਹਾਲ। ਸੋ ਸਟੂਡੈਂਟ ਆਪਣੇ ਈਜ਼ੀਲੀ ਆਪਣੀ ਆਫਰ ਲੈਟਰ ਜਨਵਰੀ ਇਨਟੇਕ ਲਈ ਸਿਕਿਉਰ ਕਰ ਸਕਦੇ ਆ। ਮਾਸਟਰਸ ਲਈ ਐਡਮਿਸ਼ਨਸ ਓਪਨ ਨੇ ਐਂਡ ਲੈਂਡਮਾਰਕ ਜੋ ਹੈ ਸਟੂਡੈਂਟਸ ਨੂੰ ਹੁਣੇ ਆਫਰ ਲੈਟਰ ਅਪਲਾਈ ਕਰਨ 'ਚ ਹੈਲਪ ਕਰੇਗਾ, ਪਲੱਸ ਵੀਜ਼ਾ 'ਚ ਵੀ ਹੈਲਪ ਕਰੇਗਾ ਜਨਵਰੀ ਇਨਟੇਕ ਲਈ। ਐਂਡ ਜਿਹੜੇ ਸਟੂਡੈਂਟ ਇੰਟਰਸਟਿਡ ਨੇ ielts ਕਰਨ ਦੇ ਲਈ ਵੀ, ਉਹਨਾਂ ਲਈ ਵੀ ਆਪਣੇ ielts centres open ਨੇ, ਪੀਟੀਈ ਸੈਂਟਰਸ ਓਪਨ ਨੇ।
ਬਿਲਕੁਲ ਠੀਕ ਨੇ। ਸੋ ਬੜੀ ਤੁਸੀਂ ਇੰਪੋਰਟੈਂਟ ਵੈਲਿਊਏਬਲ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਵੀ ਸ਼ੇਅਰ ਕੀਤੀ ਹੈ। Thank you so much. ਮੈਂ ਸਾਰੇ ਸਟੂਡੈਂਟਸ ਨੂੰ ਕਹੂੰਗਾ, ਸਕਰੀਨ ਤੇ ਨੰਬਰ ਹੈ 9041390413। ਸੋ ਤੁਸੀਂ ਪ੍ਰਿਆ ਜੀ ਦੇ ਨਾਲ ਗੱਲ ਕਰੋ ਅਗਰ ਤੁਹਾਨੂੰ ਕੋਈ ਕਨਫਿਊਜ਼ਨ ਹੈ ਜਾਂ ਤੁਸੀਂ ਫਰਦਰ ਕੋਈ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ। ਤੁਸੀਂ ਲੈਂਡਮਾਰਕ ਦੇ ਕਿਸੇ ਵੀ ਨੀਅਰ ਬਾਈ ਆਫਿਸ 'ਚ ਵਿਜ਼ਿਟ ਕਰ ਸਕਦੇ ਹੋ ਔਰ ਤੁਸੀਂ ਆਪਣੀ ਫਾਈਲ ਲੌਜ ਕਰ ਸਕਦੇ ਹੋ। Thank you so much, Priya ji, thank you so much.
Thank you.